Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਇਸ ਟਾਈਮ ਅਸੀਂ ਖੜੇ ਹਾਂ ਪਿੰਡ ਨਿਆਲ, ਜਿੱਥੇ ਕਿ ਤੁਹਾਨੂੰ ਪਤਾ ਹੈ ਕਿ ਜੋ ਦੋ ਵਿਅਕਤੀਆਂ ਦੀ ਮੌਤ ਹੋਈ ਸੀ, ਉਸੇ ਕਰਕੇ ਅੱਜ ਇੱਥੇ ਪਿੰਡ ਨਿਆਲ ਦੇ ਵਿੱਚ ਮੇਨ ਰੋਡ ਤੇ ਜੋ ਅਣਮਿੱਥੇ ਸਮੇਂ ਲਈ ਜੋ ਧਰਨਾ ਜਾਰੀ ਕੀਤਾ ਗਿਆ। ਸੋ ਆਪਣੇ ਨਾਲ ਇੱਥੇ ਅੱਜ ਕਾਂਗਰਸ ਦੇ ਜੋ ਆਗੂ ਨੇ ਨਛੱਤਰ ਸਿੰਘ ਰਾਈ ਮਾਜਰਾ, ਜੋ ਵੀ ਅੱਜ ਆਪਣੇ ਵਿੱਚ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਜੋ ਦੋ ਵਿਅਕਤੀਆਂ ਦੀ ਆਪਾਂ ਕਹੀਏ 3 ਦਿਨ ਹੋ ਚੁੱਕੇ ਨੇ, ਮੌਤ ਹੋ ਚੁੱਕੀ ਹੈ ਤੇ ਸਰਕਾਰਾਂ ਵੱਲੋਂ ਵੀ ਕੋਈ ਡਿਸੀਜਨ ਨਹੀਂ ਹਾਲੇ ਤੱਕ ਲਿਆ ਗਿਆ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
3 ਦਿਨ ਹੋ ਗਏ, ਦੋ ਡਰਾਈਵਰ ਭਰਾ ਜਿਹੜੇ ਇੱਕ ਦਰਿੰਦੇ ਨੇ, ਲਖਵਿੰਦਰ ਲੱਖਾ ਪੁਲਿਸ ਦਾ ਮੁਲਾਜ਼ਮ ਹੈ, ਉਹਨੇ ਕੁੱਟ-ਕੁੱਟ ਕੇ ਉਹਨਾਂ ਨੂੰ ਮਾਰ ਦਿੱਤਾ। ਪਰ ਪ੍ਰਸ਼ਾਸਨ ਹੈ ਜਿਹੜਾ ਨੀਂਦ ਸੁੱਤਾ ਪਿਆ, ਉਹਨੂੰ ਹਲੇ ਤੱਕ ਉਹਦੀ ਅੱਖ ਨਹੀਂ ਖੁੱਲੀ। ਮਾਜਰਾ ਇਹ ਹੈ ਕਿ ਉਹ ਵਿਚਾਰੇ 5-7 ਹਜ਼ਾਰ ਤੇ ਮਜ਼ਦੂਰੀ ਕਰਦੇ ਸੀ। ਉਸ ਡਰਾਈਵਰ ਇਹ ਕਿਤੇ ਬਾਹਰ ਗੇੜਾ ਲਾਉਣ ਗਏ ਸੀ, 20,000 ਪਤਾ ਲੱਗਿਆ ਵੀ ਉਹਨਾਂ ਨੇ ਗੂਗਲ ਪੇ ਕੀਤਾ ਇਹਨੂੰ, 65,000 ਰੁਪਇਆ ਉਹਨਾਂ ਦੇ ਕੋਲ ਸੀ। ਉਹ ਕਿਤੇ ਟਰਾਂਸਪੋਰਟ 'ਚ ਗੱਡੀ ਉਹਨਾਂ ਨੇ ਖੜ੍ਹਾਤੀ, ਉੱਥੇ ਉਹਨਾਂ ਦੇ ਚੋਰੀ ਹੋ ਗਈ। ਉਹਨਾਂ ਨੇ ਆਪਣੇ ਮਾਲਕ ਨੂੰ ਦੱਸਿਆ, ਮਾਲਕ ਨੇ ਕਿਹਾ ਵੀ ਤੁਸੀਂ ਇੱਥੇ ਆ ਜਾਓ, ਆਪਾਂ ਕਰ ਲਾਂਗੇ ਮਸਲਾ ਹੱਲ। ਇੱਥੇ ਬੁਲਾ ਕੇ ਉਹਨਾਂ ਨੂੰ ਕਿਸੇ ਵਰਕਸ਼ਾਪ 'ਚ ਪਿੱਛੇ ਬੁਲਾ ਕੇ ਗਰੀਬਾਂ ਨੂੰ ਇੰਨਾ ਕੁੱਟਿਆ ਕਿ ਉਹਨਾਂ ਦੇ ਸਾਹ ਬਹੁਤ ਮੁਸ਼ਕਲ ਸੀ। ਬੜੇ ਕਹਿੰਦੇ ਬੇਸਬਾਲ ਨਾਲ ਕੁੱਟਿਆ ਔਰ ਡਰਾਵੇ ਦਿੱਤੇ, ਤੁਹਾਡੇ ਤੇ ਗੋਲੀਆਂ ਦਾ ਪਰਚਾ ਕਰ ਦਾਂਗੇ, ਆਹ ਕਰ ਦਾਂਗੇ, ਹੈ ਨਾ, ਤੁਹਾਡੇ ਪਰਿਵਾਰ ਨੂੰ ਜਿਉਣ ਨਹੀਂ ਦਿੰਦੇ। ਉਹਨਾਂ ਨੇ ਮਿੰਨਤਾਂ ਵੀ, ਜਦੋਂ ਪਤਾ ਲੱਗਿਆ ਵੀ ਉਹਨਾਂ ਨੇ ਮਿੰਨਤਾਂ ਵੀ ਬਹੁਤ ਕੀਤੀਆਂ ਵੀ ਜਿਹੜਾ 65,000 ਰੁਪਈਆ ਅਸੀਂ ਤੁਹਾਡਾ ਪੂਰਾ ਕਰ ਦਾਂਗੇ, ਜਿੰਨਾ ਚਿਰ ਤੁਹਾਡਾ 65,000 ਪੂਰਾ ਨਹੀਂ ਹੁੰਦਾ ਓਨਾ ਚਿਰ ਤੁਹਾਨੂੰ ਰੱਖੀ ਰੱਖੋ, ਅਸੀਂ ਤੁਹਾਡੀ ਡਰਾਈਵਰੀ ਕਰੀ ਚੱਲਾਂਗੇ। ਪਰ ਉਹ ਦਰਿੰਦਿਆਂ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਹੈ। ਫਿਰ ਵੀ ਇੰਨੀ ਕਰਨ ਦੇ ਬਾਵਜੂਦ ਵੀ ਬਖਸ਼ਿਆ ਨਹੀਂ ਹੈ। ਉਸ ਦਰਿੰਦੇ ਨੇ, ਲਖਵਿੰਦਰ ਲੱਖੇ ਨੇ ਪੁਲਿਸ ਦੀ ਸ਼ਹਿ ਤੇ, ਪ੍ਰਸ਼ਾਸਨ ਦੀ ਸ਼ਹਿ ਤੇ, ਇਸ ਜਿਹੜੀ ਆਮ ਆਦਮੀ ਦੀ ਸਰਕਾਰ ਹੈ ਇਹਦੀ ਸ਼ਹਿ ਤੇ ਉਹਨਾਂ ਨੇ ਉਹਨਾਂ ਨੂੰ ਇੰਨਾ ਕੁੱਟਿਆ ਕਿ ਉਹ ਇੰਨੇ ਜਲੀਲ ਹੋਏ, ਉਹ ਆਪਦੀ ਬੇਸ਼ਰਮੀ ਨੂੰ ਨਾ ਝੱਲਦੇ ਹੋਏ ਉਹ ਆਪਦੇ ਪ੍ਰਾਣ ਤਿਆਗ ਗਏ। ਉਹਨਾਂ ਦੇ ਦੋ ਪਰਿਵਾਰ ਨੇ, ਜਿਹੜੇ ਛੋਟੇ ਛੋਟੇ ਬੱਚੇ ਨੇ, ਉਹ ਬਿਲਕੁਲ ਬੇਸਹਾਰਾ ਹੋ ਗਏ, ਉਹ ਕਿਸੇ ਉਹਦੇ ਵਾਸਤੇ ਨਹੀਂ ਰਹੇ। ਉਹ ਪ੍ਰਸ਼ਾਸਨ ਹੁਣ ਇੱਥੇ ਸਾਰੀਆਂ ਕਿਰਤੀ ਜਥੇਬੰਦੀਆਂ, ਸਾਰੀਆਂ ਰਾਜਨੀਤਿਕ ਜਥੇਬੰਦੀਆਂ, ਇਨਸਾਫ ਪਸੰਦ ਲੋਕ ਇੱਥੇ ਸਾਰੇ ਇਕੱਠੇ ਹੋਏ ਨੇ, ਧਰਨਾ ਲਾਇਆ, ਪਰ ਫਿਰ ਵੀ ਉਹਨਾਂ ਲੋਕਾਂ ਨੂੰ ਹਲੇ ਤੱਕ ਕੋਈ ਜਾਗ ਨਹੀਂ ਖੁੱਲ੍ਹ ਰਹੀ ਉਹਨਾਂ ਦੀ। ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਹਲੇ ਤੱਕ ਵੀ ਕੀ ਕੀਤਾ ਜਾਵੇ। ਉਹ ਪੁਲਿਸ ਵਾਲੇ ਨੂੰ ਲੁਕਾਉਂਦੇ ਫਿਰਦੇ ਨੇ ਵੀ ਕਿਵੇਂ ਨਾ ਕਿਵੇਂ ਇਹਨਾਂ ਤੋਂ ਛੁਟਕਾਰਾ ਕੀਤਾ ਜਾਵੇ। ਪਰ ਜਿਹੜੇ ਲੋਕ ਨੇ, ਇਨਸਾਫ ਪਸੰਦ ਲੋਕ ਨੇ, ਇਹ ਇਹਨਾਂ ਦੀਆਂ ਦੋ ਮੌਤਾਂ ਨੂੰ ਅਜਾਇਆ ਨਹੀਂ ਜਾਣ ਦੇਣਗੇ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲੂਗਾ, ਅਸੀਂ ਓਨਾ ਚਿਰ ਪਿੱਛੇ ਨਹੀਂ ਹਟਾਂਗੇ।
ਇਸ ਟਾਈਮ ਆਪਣੇ ਪ੍ਰਧਾਨ ਜੀ ਐਮਐਲਏ ਸਾਹਿਬ ਵੀ ਆਏ ਸੀ, ਉਹ ਕੀ ਆਸ਼ਵਾਸਨ ਮਤਲਬ ਲੋਕਾਂ ਨੂੰ ਇੱਥੇ ਦਵਾ ਕੇ ਗਏ ਨੇ?
ਕਿਹੜੇ ਜੀ?
ਐਮਐਲਏ ਸਾਹਿਬ ਆਏ ਸੀਗੇ ਆਪਣੇ ਹਲਕੇ ਦੇ, ਕੁਲਵੰਤ ਸਿੰਘ ਬਾਜੀਗਰ।
ਉਹ ਪਤਾ ਕੀ ਹੈ ਜੀ, ਆਮ ਆਦਮੀ ਦੀ ਸਰਕਾਰ ਤਾਂ ਇਹੀ ਹੈ, ਲੋਕਾਂ ਨੂੰ ਆਪਦੇ ਝਾਂਸਿਆਂ 'ਚ ਰੱਖਣਾ। ਉਹ ਝਾਂਸਾ ਦੇਣ ਆਏ ਸੀ ਵੀ ਇੱਥੋਂ ਇਹ ਧਰਨਾ ਚੱਕਿਆ ਜਾਵੇ। ਇੱਕ ਵਾਰੀ ਧਰਨਾ ਚੱਕਿਆ ਗਿਆ, ਸੰਸਕਾਰ ਹੋ ਗਿਆ, ਫਿਰ ਅਸੀਂ ਆਪੇ ਕਰ ਲਾਂਗੇ। ਉਹ ਕੁਛ ਨਹੀਂ ਕਰਦੇ। ਜੇ ਉਹਨਾਂ ਨੇ ਕਰਨਾ ਹੋਵੇ, ਪੁਲਿਸ 10 ਮਿੰਟ ਦੇ ਚੋਰ ਨੂੰ ਦੂਰੋਂ ਦੂਰੋਂ ਲੱਭ ਲੈਂਦੀ ਹੈ। ਇਹ ਤਾਂ 3 ਦਿਨ ਹੋ ਗਏ ਔਰ ਬੰਦੇ ਦਾ ਨਾਮ ਪਤਾ ਹੈ, ਕੋਈ ਐ ਨਹੀਂ ਵੀ ਪਤਾ ਵੀ ਕਿਹਨੇ ਮਾਰਿਆ ਕਿਹਨੇ ਨਹੀਂ। ਚਾਰ ਬੰਦਿਆਂ ਦੇ ਉਹਨਾਂ ਨੇ ਨਾਂ ਲਿਖਾਏ ਨੇ, ਉਹਨਾਂ ਨੂੰ ਫੜ ਕੇ ਅੰਦਰ ਦੇਣ, ਜੋ ਕਾਨੂੰਨ ਮੁਤਾਬਕ ਸਜ਼ਾ ਹੈ, ਉਹਨਾਂ ਨੂੰ ਸਲਾਖਾਂ ਪਿੱਛੇ ਕੀਤਾ ਜਾਵੇ। ਇਹ ਆਸ਼ਵਾਸਨ ਦੇਣ ਦਾ ਕੀ ਉਹ ਜਿਹਦੇ ਵਿੱਚ ਕੀ ਉਹ ਹੈ? ਉਹ ਤਾਂ ਲੋਕਾਂ ਨੂੰ ਸਿਰਫ ਇੱਕ ਟਿਕਾਉਂਦਾ ਫਿਰਦਾ ਵੀ ਤੋਂ ਧਰਨਾ ਕਿਵੇਂ ਨਾ ਕਿਵੇਂ ਚੁਕਾਇਆ ਜਾਵੇ, ਪਰ ਜਿਹੜੇ ਇਨਸਾਫ ਪਸੰਦ ਲੋਕ ਨੇ ਇਸ ਤਰ੍ਹਾਂ ਧਰਨਾ ਨਹੀਂ ਚੱਕਣਗੇ।
ਕਿਉਂਕਿ ਕੱਲ ਪ੍ਰਸ਼ਾਸਨ 11 ਵਜੇ ਤੱਕ ਦਾ ਟਾਈਮ ਲੈ ਗਿਆ ਸੀਗਾ ਕਿ ਸਾਨੂੰ 11 ਵਜੇ ਤੱਕ ਦਾ ਟਾਈਮ ਦੇ ਦਿਓ ਵੀ ਸੜਕ ਨਾ ਹਲੇ ਰੋਕਿਓ।
ਕਿਸ ਸਬੰਧ ਵਿੱਚ ਸਮਾਂ ਲੈ ਗਿਆ ਸੀ ਉਹ?
ਵੀ ਉਹ ਜਿਹੜੇ ਬੰਦਿਆਂ ਨੇ ਮਤਲਬ ਕਿ ਇਹਨਾਂ ਤੇ ਦਰਿੰਦਗੀ ਕੀਤੀ ਹੈ, ਜਿਹੜੇ ਦੋਸ਼ੀ ਨੇ, ਵੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ 11 ਵਜੇ ਤੱਕ।
ਲਖਵਿੰਦਰ ਸਿੰਘ ਲੱਖੇ।
ਪਰ ਲਖਵਿੰਦਰ ਸਿੰਘ ਲੱਖਾ, ਜਿਹੜਾ ਕਿ ਮੋਹਾਲੀ ਪੁਲਿਸ 'ਚ ਜੌਬ ਕਰਦਾ ਹੈ, ਤੇ ਬਾਕੀ ਜਦੋਂ ਵੀ ਮਤਲਬ ਕਿ ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਬਣਿਆ, ਤਾਂ ਉਹਨਾਂ ਨੇ ਕਿਹਾ, ਕਹਿੰਦੇ ਸਾਨੂੰ ਸ਼ਾਮ ਤੱਕ ਦਾ ਸਮਾਂ ਹੋਰ ਦੇ ਦਿਓ। ਅਸੀਂ ਕਿਹਾ ਵੀ ਇੰਨਾ ਲੰਬਾ ਟਾਈਮ ਬਹੁਤ ਜ਼ਿਆਦਾ ਹੈ, ਅਸੀਂ ਇੰਨਾ ਟਾਈਮ ਨਹੀਂ ਦੇ ਸਕਦੇ, ਕਿਉਂਕਿ ਲਾਸ਼ਾਂ ਪਈਆਂ ਨੇ, ਸੰਸਕਾਰ ਕਰਨਾ ਹੈ। ਜਿੰਨਾ ਛੇਤੀ ਤੁਸੀਂ ਗ੍ਰਿਫਤਾਰ ਕਰ ਲਓਗੇ, ਓਨੀ ਛੇਤੀ ਅਸੀਂ ਇਹਨਾਂ ਨੂੰ ਸੰਸਕਾਰ ਕਰ ਦਾਂਗੇ, ਨਹੀਂ ਓਨਾ ਟਾਈਮ ਸੰਸਕਾਰ ਨਹੀਂ ਕਰਾਂਗੇ। ਤੇ
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਰਕਾਰ ਨੂੰ ਦਿਖਦਾ ਵੀ ਦੋ ਬੰਦੇ, ਮਤਲਬ ਇੱਕ ਟਰੱਕ ਮਾਲਕ ਨੇ ਮਾਰ ਦਿੱਤੇ ਨੇ, ਉਹਨੇ ਕੁੱਟਿਆ, ਇਹਨਾਂ ਕੋਲ ਕੁਝ ਪੈਸੇ ਚੋਰੀ ਹੋ ਗਏ ਸੀ। ਉਹਨੇ ਸੱਦ ਕੇ ਪਹਿਲਾਂ ਇਹਨਾਂ ਨੂੰ ਕੁੱਟਿਆ, ਇਹਨਾਂ ਦੀਆਂ ਵੀਡੀਓ ਬਣਾਈਆਂ। ਉਹਨੇ ਕਿਹਾ ਮੈਂ ਤੁਹਾਡੀਆਂ ਵਾਇਰਲ ਕਰੂੰਗਾ ਜਾਂ ਮੇਰੇ ਪੈਸੇ ਛੇਤੀ ਦੇ ਦਿਓ। ਇਹਨਾਂ ਦੇ ਘਰ ਦੇ ਜਾ ਕੇ ਪੈਸੇ ਮੰਨ ਆਏ ਕਿ ਅਸੀਂ ਪੈਸੇ ਦੇ ਦਿਆਂਗੇ, ਪਰ ਉਸ ਬੰਦੇ ਨੇ ਉਹਨਾਂ ਨੂੰ ਇੰਨਾ ਜਲੀਲ ਕਰਤਾ, ਮਰਨ ਲਈ ਮਜਬੂਰ ਕਰਤਾ। ਉਹ ਦੋਏ ਭਰਾ ਆਤਮ ਹੱਤਿਆ ਨਹੀਂ ਕੀਤੀ ਉਹਨਾਂ, ਇਹਨੇ ਪੁਲਿਸ ਵਾਲੇ ਨੇ ਉਹਨਾਂ ਦਾ ਕਤਲ ਕੀਤਾ, ਕਿਉਂਕਿ ਮਰਨ ਲਈ ਮਜਬੂਰ ਕੀਤਾ ਉਹਨੇ। ਤੇ ਸਰਕਾਰ ਨੂੰ ਚਾਹੀਦਾ ਨੋਟਿਸ ਲੈਣਾ। ਸਰਕਾਰ ਐਸਐਸਪੀ ਨੂੰ ਕਹੇ, ਡਿਪਟੀ ਨੂੰ ਕਹੇ ਵੀ ਉਸ ਮੁਲਾਜ਼ਮ ਨੂੰ ਫੜ ਕੇ ਅੰਦਰ ਦਿਓ। ਹੁਣ ਤੱਕ ਆ ਸਰਕਾਰ ਕਹਿੰਦੀ ਸਰਕਾਰ ਪਿੰਡਾਂ 'ਚੋਂ ਚੱਲੇਗੀ। ਆ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ, ਪਹਿਲੀਆਂ ਸਰਕਾਰਾਂ ਨੂੰ ਬਦਲਿਆ, ਉਹਨਾਂ ਸਰਕਾਰਾਂ ਨੂੰ ਬਦਲ ਕੇ ਇਹਦੇ ਤੇ ਆਸਾਂ ਰੱਖ ਕੇ ਸਰਕਾਰ ਲਿਆਂਦੀ। ਇਹ ਲੋਕ ਪਹਿਲਾਂ ਇੰਨੀ ਗਰਮੀ ਪੈ ਰਹੀ ਸੀ, ਉਸ ਗਰਮੀ ਵਿੱਚ ਸੜਕ ਤੇ ਬੈਠੀਆਂ ਸੀ ਮੇਰੀਆਂ ਮਾਵਾਂ ਭੈਣਾਂ ਇਨਸਾਫ ਲੈਣ ਲਈ। ਉਸ ਤੋਂ ਬਾਅਦ ਮੀਂਹ ਪੈਣਾ ਸ਼ੁਰੂ ਹੋਇਆ, ਫਿਰ ਕੋਈ ਜੀ ਨਹੀਂ ਇੱਥੋਂ ਹਿੱਲਿਆ। ਲਾਸ਼ਾਂ ਸਾਡੀਆਂ ਸੜਕ ਤੇ ਪਈਆਂ ਨੇ, ਕੋਈ ਇੱਥੇ ਐਮਐਲਏ ਨਹੀਂ ਆਇਆ, ਕੋਈ ਡਿਪਟੀ ਨਹੀਂ ਆਇਆ, ਕਿਸੇ ਨੇ ਆ ਕੇ ਨਹੀਂ ਪੁੱਛਿਆ ਵੀ ਤੁਹਾਡਾ ਅਸੀਂ ਪਰਚਾ ਦਰਜ ਕਰਤਾ, ਉਹਨੂੰ ਅਸੀਂ ਕਤਲ ਦੇ ਪਰਚੇ 'ਚ ਅੰਦਰ ਕਰ ਲਿਆ ਜਾਂ ਕਰ ਲਾਂਗੇ। ਕਿਸੇ ਨੇ ਕੋਈ ਵਿਸ਼ਵਾਸ ਨਹੀਂ ਦਵਾਇਆ।
ਖਾਨ ਸਾਹਿਬ, ਤੁਸੀਂ ਵੀ ਆਪਣੇ ਸਾਥੀਆਂ ਨਾਲ ਆਏ ਹੋ ਤੇ ਇਸ ਧਰਨੇ ਵਿੱਚ ਤੁਹਾਡਾ ਕੀ ਕਹਿਣਾ ਹੈ?
ਇਹਦੇ ਖੜੇ ਜਿਹੜੇ ਨਿਆਲ ਪਿੰਡ ਦੇ ਦੋ ਹਰਪ੍ਰੀਤ ਤੇ ਦਵਿੰਦਰ ਦੋ ਸਾਥੀ ਨੌਜਵਾਨ ਸੀ, ਜਿਨ੍ਹਾਂ ਦੇ ਸਿਰ ਤੇ ਪਰਿਵਾਰ ਦਾ ਗੁਜ਼ਾਰਾ ਹੋ ਰਿਹਾ ਸੀ। ਉਹਨਾਂ ਬੜਾ ਬੇਰਹਿਮੀ ਕੁੱਟਮਾਰ ਕਰਕੇ ਉਹਨਾਂ ਦੀ ਇੱਕ ਆਪਣੇ ਆਪ ਨੂੰ ਇੱਕ ਬੇਸ਼ਰਮੀ ਦੇ ਮਹਿਸੂਸ ਕਰਕੇ ਉਹਨਾਂ ਜੋ ਆਤਮ ਹੱਤਿਆ ਕੀਤੀ ਆ, ਉਹ ਬੜੇ ਹੀ ਦੁਖਦਾਇਕ ਹੈ ਤੇ ਪਰਿਵਾਰ ਨੂੰ ਬੜਾ ਹੀ ਵੱਡਾ ਉਹਨਾਂ ਝੰਜੋੜ ਕੇ ਰੱਖ ਦਿੱਤਾ। ਇਸ ਲਈ ਅਸੀਂ ਸਾਡੀ ਜਥੇਬੰਦੀ ਵੱਲੋਂ ਅਸੀਂ ਅੱਜ ਪਰਿਵਾਰ ਨਾਲ ਖੜ੍ਹ ਕੇ ਅੱਜ ਜੋ ਬਾਈਪਾਸ ਤੇ ਧਰਨਾ ਲਾਇਆ ਚੁੱਕਿਆ ਉਹਨੂੰ ਇਨਸਾਫ ਦਿਵਾਉਣ ਵਾਸਤੇ। ਅਸੀਂ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਜਿਹਨੇ ਇਹਨਾਂ ਨੂੰ ਕਾਤਲਾਂ ਦੇ ਪਿੱਛੇ ਜਿਹੜਾ ਹੱਥ ਹੈ, ਦੋਸ਼ੀ ਨੇ, ਉਹਨੂੰ ਗ੍ਰਿਫਤਾਰ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕਰ ਦਿੱਤੀ ਜਾਵੇ। ਜਦੋਂ ਤੱਕ ਪ੍ਰਸ਼ਾਸਨ ਔਰ ਪੰਜਾਬ ਸਰਕਾਰ, ਇੱਥੋਂ ਡੀਐਸਪੀ ਸਾਹਿਬ ਜਾਂ ਕੋਈ ਵੀ ਪ੍ਰਸ਼ਾਸਨ ਦੇ ਮੁੱਦੇ ਤੇ ਆਪਣੀ ਕਾਰਵਾਈ ਨਹੀਂ ਕਰਦੇ, ਅਸੀਂ ਉਦੋਂ ਤੱਕ ਬਾਈਪਾਸ ਦੇ ਵਿੱਚ ਇਸ ਜੋ ਦੋ ਆਪਣੇ ਨੌਜਵਾਨ ਨੇ, ਇਹਨਾਂ ਨੂੰ ਇੱਥੇ ਬਾਈਪਾਸ ਤੇ ਲੈ ਕੇ ਇਹਨਾਂ ਦੀ ਜਿਹੜੀ ਮਤਲਬ ਵੀ ਇਹਨਾਂ ਦੀ ਦੇਹਾਂ ਨੂੰ ਲੈ ਕੇ ਬੈਠੇ ਰਵਾਂਗੇ ਜਦੋਂ ਤੱਕ।